ਲਓ ਵੀ ਸੱਜਣ ਪਿਆਰੋ, ਅੱਜ ਨਾ ਤੁਹਾਨੂੰ ਦੋ ਟਰੈਕਟਰ ਦਿਖਾਵਾਂਗੇ, ਦੋਨੇ ਨਗੀਨੇ ਦਿਖਾਉਣੇ ਆ। ਢਿੱਲੋਂ ਆ ਕੈਮਰਾ ਮਾਰ ਲਾ, ਵੇਖਣ ਚ ਤਾਂ ਲਿਬੜਾ ਜਿਹਾ ਲੱਗਦਾ, ਨਗੀਨਾ ਕੀ ਇਹਦੇ ਗੁਣ ਹੈਗੇ, ਇਹਦੇ ਗੁਣ ਦੱਸਾਂਗੇ ਇਹਦੇ ਨਗੀਨੇ।
ਹੂੰ।
ਇੱਕ ਪਰਲੇ ਪਾਸੇ ਖੜਾ ਪਚਾਨਵੇਂ ਸੌ, ਇਹਦੀ ਜਿੰਨੀ ਕੀ ਜਾਣਕਾਰੀ ਹੈਗੀ, ਜਿੰਨੀ ਕੁ ਆਪਾਂ ਇਕੱਠੀ ਕਰੀ, ਸਾਰੀ ਦਿਖਾਵਾਂਗੇ।
ਅੱਛਾ। ਹੂੰ।
ਪਹਿਲਾਂ ਦਿਖਾਉਣੇ ਆਪਾਂ ਸ਼ਿਵਰਾਜ ਅੱਠ ਸੌ ਪਚਵੰਜਾ, ਇਹ ਦੋ ਹਜ਼ਾਰ ਤੇ ਤੇਰਾਂ ਮਾਡਲ ਟਰੈਕਟਰ ਹੈ ਤੇ ਲਿਬੜਾ ਜਿਹਾ ਪਿਆ, ਜਿਵੇਂ ਆ ਕੰਨੀ ਜੀ ਟੁੱਟੀ ਪਈ ਹੈ ਹਨਾ, ਟੇਢਾ ਜਿਹਾ ਖੜਾ, ਉਧਰ ਟਾਇਰ ਟੋਏ 'ਚ ਹਵਾ ਘੱਟ ਹੈ, ਟਾਇਰ ਚਾਰੇ ਇਹਦੇ ਨਵੇਂ ਆ।
ਅੱਛਾ। ਹੂੰ। ਅੱਛਾ। ਹੂੰ।
ਇਹ ਟਰੈਕਟਰ ਅੱਜ ਆਇਆ ਹੈ, ਜਿਵੇਂ ਦਾ ਆਇਆ ਉਵੇਂ ਦੀ ਵੀਡੀਓ ਪਾਉਣ ਲੱਗਿਆ ਆਪਾਂ ਜੀ, ਉਵੇਂ ਹੀ ਖੜਾ ਹੈਗਾ।
ਉਵੇਂ ਹੀ ਖੜਾ ਹੈ।
ਇਹਦੇ ਥੱਲਿਓਂ ਦੇਖਾਂ ਬਾਡੀ ਲੈਣ ਦਾ, ਮਤਲਬ ਲਿਬੜਿਆ ਤੇ ਬੜਿਆ ਪਿਆ, ਜਦੋਂ ਆਪਾਂ ਇਹਨੂੰ ਧੋਤਾ ਤੇ ਚਮਕ ਆਊਗੀ।
ਹੂੰ।
ਆਹ ਆਹ ਦੇਖ ਤੇ ਆਹ ਦੇਖ, ਮੰਨ ਲਾ ਵੀ ਸਾਰਾ ਟਰੈਕਟਰ ਵਿੱਚੋਂ ਕੈਮਰਾ ਮਾਰ ਲਾ, ਸਾਫ ਸੁਥਰਾ ਹੈ, ਪਰ ਜਿਵੇਂ ਆਇਆ ਆਪਾਂ ਉਸੇ ਤਰ੍ਹਾਂ ਇਹਨੂੰ ਦਿਖਾਉਣ ਲੱਗੇ ਆ।
ਹੂੰ। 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 ਹੂੰ।
ਤੇ ਸਭ ਤੋਂ ਵੱਡੀ ਢਿੱਲੋਂ ਖਾਸੀਅਤ ਇਹਦੀ ਇੱਧਰ ਇੱਧਰਲੇ ਪਾਸੇ ਹੈ, ਕਿਰਲੋਸਕਰ ਦਾ ਇੰਜਣ ਹੈ ਤੇ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ ਇਹ ਟਰੈਕਟਰ ਹੈ, ਟੌਪ ਮਾਡਲ ਵਾਲਾ ਟਰੈਕਟਰ ਹੈ।
ਕਿਰਲੋਸਕਰ ਚ ਆ ਗਿਆ। ਹੂੰ। ਹੂੰ। ਹੂੰ।
ਮਗਰਲੇ ਟਾਇਰ ਵੀ ਦਿਖਾ ਦੇ, ਨੱਬੇ ਤੋਂ ਪਚਾਨਵੇਂ ਪੈਸੇ ਟਾਇਰ ਹੈ ਚਾਰੇ ਟਰੈਕਟਰ ਦੇ।
ਅੱਛਾ। ਹੂੰ।
ਇੰਜਣ ਗੇਅਰ ਦਾ ਫੁੱਲ ਚੰਗਾ, ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਇਆ, ਕਿਤੇ ਛਿੱਟਾ ਨਹੀਂ ਕੱਢਿਆ, ਕਿਸੇ ਪਾਸੋਂ ਦਿਖਾ ਦਾ ਸੇਮ ਵੀ ਨਹੀਂ ਆਈ ਟਰੈਕਟਰ ਦੀ, ਨਵਾਂ ਟਰੈਕਟਰ ਹੈ ਜਮਾ।
ਹੂੰ। ਅੱਛਾ।
ਇਧਰਲੇ ਪਾਸੋਂ ਵੀ ਦਿਖਾ ਦੇ ਟਰੈਕਟਰ ਨੂੰ, ਠੀਕ ਹੈ।
ਲਓ ਜੀ।
ਇੰਜਣ ਗੇਅਰ ਦਾ ਪੂਰਾ ਚੰਗਾ, ਬੈਟਰੀ ਬੂਟਰੀ ਨਵੀਂ ਹੈ, ਹਰਿਆਣਾ ਨੰਬਰ ਹੈ, ਐਨਓਸੀ ਦੀ ਮਿਲ ਜੂਗੀ।
ਹੂੰ। ਅੱਛਾ।
ਅੱਜ ਦੀ ਘੜੀ ਦੀ ਡਿਮਾਂਡ ਹੈਗੀ ਸਵਾ ਚਾਰ ਲੱਖ ਰੁਪਇਆ,
ਹੂੰ।
ਅੱਜ ਦਾ ਮੁੱਲ ਹੈ ਇਹਦਾ ਚਾਰ ਲੱਖ ਰੁਪਇਆ।
ਤੇ ਅਗਲੇ ਬੁੱਧਵਾਰ ਫੇਰ ਸੋਚਾਂਗੇ।
ਐਵੇਂ ਅਗਲੇ ਬੁੱਧਵਾਰ ਤੇ ਫਿਰ ਦੇਖਾਂਗੇ ਜਦੋਂ ਇਹਦੀ ਤਿਆਰੀ ਹੋਗੀ, ਠੀਕ ਹੈ।
ਹੂੰ। ਤਿਆਰੀ। ਹੂੰ।
ਟਰੈਕਟਰ ਪੂਰਾ ਚੰਗਾ ਹੈ, ਜੇ ਕਿਸੇ ਵੀਰ ਨੇ ਮੰਨ ਕੇ ਚੱਲ ਵੀ ਆਪਦਾ ਸ਼ੌਂਕ ਪੂਰਾ ਕਰਨਾ ਵੀ ਅੱਠ ਸੌ ਪਚਵੰਜਾ ਘੱਟ ਪੈਸੇ ਲਾਉਣੇ ਹਨ, ਇੰਜਨ ਗੇਅਰ ਦਾ ਪੁੱਛਣ ਦੀ ਲੋੜ ਨਹੀਂ, ਸੋਲਾਂ ਦੇ ਟਾਇਰਾਂ 'ਚ ਵਰਕ ਫੁੱਲ ਕਰਦਾ ਟਰੈਕਟਰ 'ਚ।
ਹੂੰ। ਹੂੰ। ਅੱਛਾ।
ਅੱਜ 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 ਦੇ ਸਮੇਂ ਦੇ ਵਿੱਚ ਤਾਂ ਡਿਮਾਂਡ ਲੈਂਦਾ ਹਰ ਇੱਕ ਬੰਦਾ ਸੋਲਾਂ ਦੇ ਟਾਇਰਾਂ ਵਾਲਾ ਟਰੈਕਟਰ। ਤੇ ਇਹ ਮੰਨ ਲਾ ਤੇਰਾਂ ਮਾਡਲ ਹੈ।
ਹੂੰ।
ਵੱਡੀ ਖਾਸੀਅਤ ਕਿਰਲੋਸਕਰ ਇੰਜਨ, ਕਿਰਲੋਸਕਰ ਦੀ ਇੰਜਨ ਦੀ, ਕਿਰਲੋਸਕਰ ਇੰਜਨ 'ਚ ਮਿਲਦਾ ਨਹੀਂ ਟਰੈਕਟਰ, ਠੀਕ ਹੈ।
ਕਿਰਲੋਸਕਰ ਹੈ। ਤੇਲ ਖਰਚਾ ਘੱਟ ਆ ਗਿਆ।
ਆਹ ਦੇਖ ਯਾਰ ਤੂੰ ਹੁਣ ਜਿਵੇਂ ਚੱਲ ਕੇ ਆਇਆ, ਲਿਬੜਿਆ ਤਿਬੜਿਆ ਜਿਵੇਂ ਹੈਗਾ ਉਵੇਂ ਆ ਮਿੱਟੀ ਘੱਟਾ ਉਵੇਂ ਹੀ ਪਿਆ ਇਹਦੇ ਤੇ, ਉਵੇਂ ਹੀ ਪਿਆ ਹੈਗਾ, ਧੋਤਾ ਵੀ ਨਹੀਂ ਹਜੇ, ਆਪਾਂ ਉਵੇਂ ਹੀ ਦਿਖਾਉਣ ਲੱਗੇ ਇਹਨੂੰ।
ਉਵੇਂ ਹੀ ਪਿਆ। ਹੂੰ।
ਮੁੜਦੇ ਹਫਤੇ ਦੀ ਤਿਆਰ ਹੋ ਜੂ, ਦੋ ਦਿਨਾਂ ਦੇ ਵਿੱਚ ਵਿੱਚ ਦੋ ਦਿਨਾਂ ਦੇ ਵਿੱਚ ਤਾਂ ਚੱਲ ਮੰਨ ਕੇ ਚੱਲ ਆਪਾਂ ਹਜੇ ਇਹਨੂੰ ਤਿਆਰ ਵੀ ਨਹੀਂ ਕਰਦੇ।
ਹੂੰ। ਹੂੰ।
ਤੇ ਉਦੋਂ ਅੱਗੇ ਢਿੱਲੋਂ ਇਹਨੂੰ ਦਿਖਾ,
ਇਹਦੀਆਂ ਲੱਤਾਂ ਥੱਲੇ ਕਰਾ।
ਮਾੜਾ ਜਿਹਾ ਪੈਰ ਥੱਲੇ ਕਰੀ। ਇਹ ਪਚਾਨਵੇਂ ਸੌ ਮੈਸੀ ਹੈ, ਪਚਾਨਵੇਂ ਸੌ ਆਪਾਂ ਤਾਂ ਲਿਆ ਪਹਿਲਾਂ।
ਅੱਛਾ।
ਇਹਦੇ ਫਰੰਟ ਟਾਇਰ ਤਾਂ ਹੈਗੇ ਆ ਬੀਕੇਟੀ ਦੇ ਅੱਸੀ ਤੋਂ ਪਚਾਸੀ ਪੈਸੇ, ਤੇ ਮਗਰਲੇ ਟਾਇਰ ਵੀ ਹੈਗੇ ਆ ਸੱਤਰ ਪੈਸੇ, ਪਰ ਵੇਖਣ 'ਚ ਘੱਟ ਲੱਗਦੇ।
ਅੱਛਾ।
ਰੇਡੀਅਲ ਟਾਇਰ ਜਿਹੜੇ ਹੁੰਦੇ ਆ ਨਾ, ਇਹ ਆ ਦੇ, ਇਹਨਾਂ ਦੀ ਗੁੱਡੀ ਘੱਟ ਹੀ ਹੁੰਦੀ ਹੈ,
ਇਹ ਦੇਖੀ, ਇਹਨਾਂ ਦਾ ਡਿਸਟੈਂਸ ਵਾਲਾ ਹੁੰਦਾ, ਡਿਫਰੈਂਸ ਵਾਲਾ ਹੁੰਦਾ ਫਿਰ। ਹਾਂ।
ਡਿਫਰੈਂਸ ਵਾਲਾ ਹੁੰਦਾ ਹੈਗਾ।
ਹੂੰ।
ਇਹ ਪਕੜ ਗ੍ਰਿਪ ਮਾਰਦਾ। ਇਹਦੇ ਵੀ ਕੈਮਰਾ ਮਾਰੀ, ਮਗਰਲੇ ਪਾਸੇ ਡਬਲ ਡਿਸਟ੍ਰੀਬਿਊਟਰ ਵਾਲਾ ਟਰੈਕਟਰ ਹੈ।
ਨਾਲੇ ਇੱਕ ਚੀਜ਼ ਹੋਰ ਹੈ ਕੁਲਵੀਰ, ਹਨਾ, ਮਤਲਬ ਸਲਿੱਪ ਵੀ ਘੱਟ ਮਾਰਦਾ ਨਾ।
ਹੈ ਸਲਿੱਪ ਨਹੀਂ ਦਿੰਦਾ ਇਹ ਟਾਇਰ, ਇਹ ਟਾਇਰ ਦੇ ਵਿੱਚ ਟਰੈਕਟਰ ਨੂੰ ਸਲਿੱਪ ਨਹੀਂ ਆਉਂਦਾ, ਡਬਲ ਡਿਸਟ੍ਰੀਬਿਊਟਰ ਹੈ।
ਸਲਿੱਪ। ਹੂੰ।
ਇੱਕ ਇਹਦੀ ਤੈਨੂੰ ਆਪਾਂ ਖਾਸੀਅਤ ਹੋਰ ਦਿਖਾਉਣੇ ਆ, ਆ ਡਿਸਟ੍ਰੀਬਿਊਟਰ ਦੀਆਂ ਇੱਧਰ ਪਾਈਪਾਂ ਜਾਂਦੀਆਂ, ਤੇ ਉਤਲੇ ਪਾਸੇ ਦੀ ਲਿਆ ਕੈਮਰਾ ਘੁਮਾ ਕੇ ਇੱਕ ਆਪਾਂ ਇਹਦੇ ਹੋਰ ਫੀਚਰ ਦਿਖਾਵਾਂਗੇ।
ਹੂੰ। ਹੂੰ। ਅੱਛਾ।
ਇੱਧਰਲੇ ਪਾਸੇ ਆ ਜਾ। ਇਹ ਅਠਵੰਜਾ ਐਚਪੀ ਕੈਟਾਗਰੀ ਦਾ ਟਰੈਕਟਰ ਹੈਗਾ, ਅਠਵੰਜਾ ਐਚਪੀ ਤੇ ਪੀਟੀਓ ਪਾਵਰ ਕੱਢਦਾ ਇਹ ਤਰਵੰਜਾ।
ਹੂੰ। ਅੱਛਾ। ਹੂੰ।
ਕੋਈ ਟਰੈਕਟਰ ਨਹੀਂ ਕੱਢਦਾ ਇੰਨੀ ਪੀਟੀਓ ਪਾਵਰ ਜਿੰਨੀ ਇਹ ਕੱਢਦਾ। ਪ੍ਰਧਾਨ ਮਾੜਾ ਜਿਹਾ ਥੱਲੇ ਹੋਈ।
ਇੱਧਰ ਥੱਲੇ ਜੇ ਤੇਰਾ ਜ਼ੂਮ ਕੇ ਦਿਖਾਉਂਦਾ ਨਾ, ਇੱਕ ਫਿਲਟਰ ਆ ਸੇ, ਇੱਕ ਇੱਧਰ ਇੱਧਰ ਦਿਖਾ ਦੇ।
ਦਿਖਾਵਾ। ਹੂੰ ਇੱਕ ਆ ਰਿਹਾ।
ਇਹ ਡਿਸਟ੍ਰੀਬਿਊਟਰ ਦੇ ਦੋਨੇ ਫਿਲਟਰ ਆ। ਜਦੋਂ ਤੇਲ ਟਰਾਲੀ ਨੂੰ ਜਾਊਗਾ ਉਦੋਂ ਵੀ ਫਿਲਟਰ ਹੋ ਕੇ ਜਾਊਗਾ, ਜਦੋਂ ਵਾਪਸ ਆਊਗਾ ਉਦੋਂ ਵੀ ਫਿਲਟਰ ਵਾਪਸ ਹੋ ਕੇ ਆਊਗਾ।
ਡਬਲ ਫਿਲਟਰ ਆ।
ਹਾਂ, ਇੱਧਰ ਜਿਹੜੇ ਦੋ ਪੰਪ ਲੱਗੇ ਆ, ਇੱਕ ਤਾਂ ਸਟੀਅਰਿੰਗ ਵਾਲਾ ਹੈ,
ਹੂੰ ਹੂੰ ਚੱਲ ਚੱਲੀ ਚੱਲ।
ਇੱਕ ਸਟੀਅਰਿੰਗ ਵਾਲਾ ਹੈ ਤੇ ਇੱਕ ਹੈਗਾ ਡਿਸਟ੍ਰੀਬਿਊਟਰ ਵਾਲਾ।
ਹੂੰ ਅੱਛਾ, ਉਹ ਵਿੱਚ ਆ ਗਿਆ, ਅੱਛਾ,
ਜਿਹੜਾ ਲਿਫਟ ਵਾਲਾ ਪੰਪ ਆ ਉਹਦੇ ਵਿੱਚ ਹੈ, ਤੇਲ ਦੇ ਵਿੱਚ ਡੁੱਬਿਆ। ਇਹ ਨਹੀਂ ਵੀ ਆਪਾਂ ਟਰਾਲੀ ਹੋਰ ਲਾ ਲਈ ਮੰਨ ਕੇ ਚੱਲੇ, ਇਹ ਇਹਨੂੰ ਕੋਈ ਫਰਕ ਨਹੀਂ ਪੈਂਦਾ, ਜਿਹੜੀ ਮਰਜ਼ੀ ਜੋੜੀ ਚੱਲੀ ਯਾਰ, ਫਿਲਟਰ ਹੋ ਕੇ ਆਉਣਾ ਇਹਦੇ 'ਚ।
ਵੀ ਲਿਫਟ ਦਾ ਤੇਲ ਖਰਾਬ ਹੋ ਜਾਊਗਾ। ਹੂੰ
ਬਹੁਤ ਵਧੀਆ ਆਪਸ਼ਨ ਹੈ ਇਹਦੇ ਵਿੱਚ ਲੱਗੀ ਵੀ।
ਤੇ ਇੱਥੇ ਆਇਆ ਫਿਰ ਹੁਣ।
ਦੋ ਹਜ਼ਾਰ ਤੇ ਸੋਲਾਂ ਮਾਡਲ ਹੈ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਕੁੱਲ, ਚਾਰ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਦੇ ਦਿਓ ਕੋਲੀ ਆ, ਪੱਚੀ ਹਜ਼ਾਰ ਰੁਪਏ ਬਾਕੀ ਮੌਕੇ ਤੇ ਮਾਨਤਾ ਉਹ ਨੰਬਰ।
ਹੂੰ ਹੂੰ ਠੀਕ ਹੈ, ਪੱਚੀ ਹਜ਼ਾਰ ਰੁਪਏ ਕਰਾ ਕੇ
ਦੋਨਾਂ ਟਰੈਕਟਰਾਂ ਦੇ ਹਰਿਆਣਾ, ਦੋਨਾਂ ਦੇ ਹਰਿਆਣਾ, ਦੋਨਾਂ ਦੀ ਐਨਓਸੀ ਮਿਲ ਜੂਗੀ।
ਦੋਨਾਂ ਦੇ ਐਨਓਸੀ ਵੀ ਨਾਲ। ਹੂੰ।
ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ।